ਬਾਲਾਂ ਤੋਂ ਫੜ ਕੇ ਕਿਵੇਂ ਧੂਇਆ ਜਾਂਦਾ ਉਹਦੀ ਬਾਲਾਂ ਦੇ ਕੇਸਾਂ ਦੀ ਬਿਆਦਵੀ 295 ਧਾਰਾ ਇਹ ਲਾ ਕੇ ਇਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ ਇਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਕਿਉਂਕਿ ਮੈਂ ਪੁਲਿਸ ਮਾਰਿਆਂ ਨੂੰ ਕਹਿੰਦਾ ਵੀ ਜਦ ਤੁਹਾਡਾ ਉਹਨਾਂ ਤੇ ਦਾ ਜ਼ੋਰ ਨਹੀਂ ਚੱਲਦਾ ਜਿਹੜੇ ਚਿੱਟੇ ਵਾਲੇ ਨੇ ਤੁਸੀਂ ਕਦੇ ਉਹਨਾਂ ਨੂੰ ਐਂ ਕੁੱਟਿਆ ਫੜਿਆ ਤੁਸੀਂ ਨੇ ਸਰਿਆਂ ਪਿੰਡਾਂ ਦੇ ਵਿੱਚ ਚਿੱਟੇ ਵਿਕਦੇ ਨੇ ਉਹਨਾਂ ਦਾ ਵੀ ਕੰਨੀ ਕੋਈ ਮੂੰਹ ਨਹੀਂ ਕਰਦਾ ਜੇ ਕੋਈ ਸੱਚ ਬੋਲਦਾ ਚਸਤੀਆਂ ਨੂੰ ਫੜਾਉਂਦਾ ਉਹਨਾਂ ਨੂੰ ਤੁਸੀਂ ਫੜ ਕੇ ਤੁਸੀਂ ਡਾਂਗਾ ਮਾਰਦੇ ਨੇ ਇਹਨੇ ਕੀ ਕਸੂਰ ਕਰਤਾ ਮੁੱਖ ਮੰਤਰੀ ਨੇ ਅਮਰਤਾਰੀ ਸਿੰਘਾ ਹੋ ਗੁਰਸਿੱਖ ਉਹਦੇ ਪੱਗ ਲਾ ਤੇ ਉਹ ਤੇ ਕੇਸਾਂ ਤੋਂ ਫੜ ਕੇ ਧੂਹੀ ਫਿਰਦੇ ਹੋ ਸ਼ਰਮ ਕਰ ਲੋ ਕੁਛ ਇਹਨਾਂ ਤੁਰੰਤ ਐਕਸ਼ਨ ਲੈ ਕੇ ਮੈਂ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਸਾਰਿਆਂ ਨੂੰ ਕਹਿਣਾ ਜਿਹੜੇ ਐਸਐਸਪੀ ਸਾਹਿਬ ਨੇ ਉੱਥੋਂ ਦੇ ਦਿਸਟ੍ਰਿਕਟ ਦੇ ਜਿੱਥੇ ਦਾ ਇਹ ਥਾਣਾ ਇਨੂ ਕਾਲ ਸਾਹਿਬ ਵਾਹਿਗੁਰੂ ਜੀ ਕੋ ਫਤੇ ਕਮਿਊਨ ਸਾਫ ਮੋਰਚਾ ਚੰਡੀਗੜ੍ਹ ਅੱਜ ਇੱਕ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ ਹੁਣ ਦੇਖੀ ਸੀ ਕਿਉਂਕਿ ਤਨਤਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜਿਆਂ ਦੇ ਗੁਰਪਰਬ ਨੂੰ ਸੰਬੰਧਿਤ ਅਚੰਡੀ ਕੜ ਦੇ ਵਿੱਚ ਆ ਰਾਮ ਦਰਬਾਰ ਦੇ ਵਿੱਚ ਨਗਰ ਕੀਰਤਨ ਸੀ ਉੱਥੇ ਗਏ ਹੋਏ ਸੀ ਪੂਜਾਂ ਦੇ ਨਾਲ ਤੇ ਬਹੁਤ ਜਿਹੜੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਤਾਮੁਖ ਫੇਸ ਵਾਲਾ ਮੁੱਖ ਮੰਤਰੀ ਜਿਹੜਾ ਉਹਨੂੰ ਪੁਲਿਸ ਵਾਲੇ ਕਿਵੇਂ ਕੜੀਸ-ਕੜੀਸ ਕੇ ਪੇਸਾਂ ਤੋਂ ਫੜ ਕੇ ਡਾਂਗਾ ਮਾਰ ਰਹੇ ਨੇ ਬਹੁਤ ਮਨ ਨੂੰ ਦੁੱਖ ਹੋਇਆ ਵੀਡੀਓ ਦੇਖ ਕੇ ਤੇ ਅਸੀਂ ਕਹਿੰਦੇ ਆ ਪੰਥ ਵੱਲੋਂ ਕਿ ਇਹਨਾਂ ਪੁਲਿਸ ਮਹਾਰਾਜਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਇੱਕ ਗਰੀਬ ਨੌਜਵਾਨ ਸਿੱਖ ਨੂੰ ਕੁੱਟ ਰਹੇ ਨੇ ਬਾਲਾਂ ਤੋਂ ਖੜ ਕੇ ਕਿਵੇਂ ਧੂਇਆ ਜਾਂਦਾ ਉਹਦੀ ਬਾਲਾਂ ਦੇ ਕੇਸਾਂ ਦੀ ਬਿਆਦਵੀ 295 ਧਾਰਾ ਇਹ ਲਾ ਕੇ ਇਹਨਾਂ ਤੇ ਮੁਕਾਦਮੇ ਦਰਜ ਹੋਣੇ ਚਾਹੀਦੇ ਨੇ ਇਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਕਿਉਂਕਿ ਮੈਂ ਪੁਲਿਸ ਮਾਰਿਆਂ ਨੂੰ ਕਹਿੰਦਾ ਵੀ ਜਦ ਤੁਹਾਡਾ ਉਹਨਾਂ ਤੇ ਦਾ ਜ਼ੋਰ ਨਹੀਂ ਚੱਲਦਾ ਜਿਹੜੇ ਚਿੱਟੀ ਵਾਲੇ ਨੇ ਤੁਸੀਂ ਕਦੇ ਉਹਨਾਂ ਨੂੰ ਐ ਕੁੱਟਿਆ ਫੜਿਆ ਤੁਸੀਂ ਨੇ ਸਾਰੇਆਂ ਪਿੰਡਾਂ ਦੇ ਵਿੱਚ ਚਿੱਟੀ ਵਿਕਦੇ ਨੇ ਉਹਨਾਂ ਦਾ ਵੀ ਕੰਨੀ ਕੋਈ ਮੂੰਹ ਨਹੀਂ ਕਰਦਾ ਜੇ ਕੋਈ ਸੱਚ ਬੋਲਦਾ ਚਸਤੇਆਂ ਬਣਾਉਂਦਾ ਉਹਨਾਂ ਨੂੰ ਤੁਸੀਂ ਫੜ ਕੇ ਤੁਸੀਂ ਡਾਂਗਾ ਮਾਰਦੇ ਹੋ ਇਹਨੇ ਕੀ ਕਸੂਰ ਕਰਤਾ ਮੁੱਖ ਮੰਤਰੀ ਨੇ ਅਮਰਤਾਰੀ ਸਿੰਘਾ ਉਹ ਗੁਰਸੇਖ ਉਹਦੀ ਪੱਗ ਲਾਤੀ ਉਹ ਤੇ ਕੇਸਾਂ ਤੋਂ ਫੜ ਕੇ ਧੂਹੀ ਫਿਰਦੇ ਹੋ ਸ਼ਰਮ ਕਰ ਲੋ ਕੁਛ ਇਹਨਾਂ ਨੂੰ ਤੁਰੰਤ ਐਕਸ਼ਨ ਲੈ ਕੇ ਮੈਂ ਡੀਜੀਪੀ ਸਾਹਿਬ ਨੂੰ ਵੀ ਕਹੂੰਗਾ ਸਾਰਿਆਂ ਨੂੰ ਕਹਿਣਾ ਜਿਹੜੇ ਐਸਐਸਪੀ ਸਾਹਿਬ ਨੇ ਉਥੋਂ ਦੇ ਜਿੱਥੇ ਦਾ ਇਹ ਥਾਣਾ ਇਹਨਾਂ ਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੇ ਨਾ ਕਾਰਵਾਈ ਕੀਤੀ ਤਾਂ ਸਾਰਾ ਪੰਥ ਚਾਰਪਰਚਾਰ ਫਿਰ ਐਕਸ਼ਨ ਲੈਣਗੇ ਤੇ ਮੈਂ ਮੁਲਾਜ਼ਮਾਂ ਨੂੰ ਸਾਰੇ ਨਹੀਂ ਇਹੋ ਜਿਹੇ ਹੈਗੇ ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ ਚੰਗੇ ਬਹੁਤ ਨੇ ਵਿੱਚ ਤੇ ਜੇ ਕੋਈ ਸਿੱਖ ਗਰੀਬ ਸਿੱਖ ਚਲੋ ਗਲਤੀਆਂ ਬਹੁਤ ਸਾਰੀਆਂ ਹੋ ਜਾਂਦੀਆਂ ਨੇ ਜੇ ਕੋਈ ਹੁੰਦੀ ਆ ਉਹਨੂੰ ਸਮਝਾਇਆ ਕਰੋ ਬੈਠ ਕੇ ਇੱਕ ਹੀ ਮਤਲਬ ਵੀ ਤੁਸੀਂ ਗਰੀਬਾਂ ਨੂੰ ਹੀ ਕੁੱਟਣ ਜਾਣਦੇ ਹੋ ਗਰੀਬਾਂ ਤੇ ਤੁਹਾਡਾ ਜ਼ੋਰ ਚੜਦਾ ਉਹਨਾਂ ਦੇ ਤੁਸੀਂ ਜਿਹੜਾ ਹੈ ਕੇਸਾਂ ਤੋਂ ਫੜਦੇ ਹੋ ਡਾਂਗਾ ਮਾਰਦੇ ਹੋ ਤੇ ਜਿਹੜਾ ਕੋਈ ਤਕੜਾ ਹੁੰਦਾ ਉਹਦੇ ਕੋਈ ਮੂੰਹ ਨਹੀਂ ਕਰਦੇ ਤੁਸੀਂ ਉਹਨੂੰ ਫੜਿਆ ਕਰੋ ਨਾ ਫਿਰ ਸਵਾਤ ਨਾਮ ਬਥੇਰੇ ਨੇ ਕਿਹੜੇ ਕਿਸੇ ਤੁਹਾਨੂੰ ਦਈਏ ਗਰੀਬਾਂ ਤੇ ਤੁਹਾਡਾ ਜ਼ੋਰ ਚੜ ਜਾਂਦਾ ਮੈਂ ਬੇਨਤੀ ਕਰਨਾ ਚਾਹਨਾ ਸਾਰਿਆਂ ਨੂੰ ਜਿਹੜੇ ਅਫਸਰ ਸਹਿਬਾਨ ਨੇ ਨਾ ਸਖਤ ਕਾਰਵਾਈ ਕੀਤੀ ਜਾਵੇ ਜੇ ਨਾ ਕਾਰਵਾਈ ਕੀਤੀ ਤਾਂ ਕੱਲ ਨੂੰ ਫਿਰ ਕੋਈ ਐਕਸ਼ਨ ਲੀਕਿਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ